ਅੱਜ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਪੂਰਾ ਵਧੀਆ ਕੋਠੀ ਟਾਈਪ ਘਰ ਬਣਿਆ ਹੋਇਆ ਜੀ। ਜੇ ਤੁਸੀਂ ਸਸਤਾ ਘਰ ਲੱਭ ਰਹੇ ਹੋ, ਤੁਸੀਂ ਇੱਧਰ ਉੱਧਰ ਤੋਂ ਪਤਾ ਕੀਤਾ ਤੁਹਾਨੂੰ ਨਹੀਂ ਮਿਲਿਆ, ਤਾਂ ਤੁਹਾਡੇ ਵਾਸਤੇ ਆਪਾਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ। ਕੁੱਲ ਰੇਟ ਅੱਠ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਬਹਿ ਕੇ ਮਾਨਤਾਨ ਪੂਰਾ ਕੀਤਾ ਜਾਊਗਾ ਜੀ। ਗੱਲਬਾਤ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ, ਫ੍ਰੀ ਚ ਆਪਾਂ ਐਡ ਕਰਾਂਗੇ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, ਜਾਣਕਾਰੀ ਫੋਟੋ ਆਪਣੇ ਕੋਲੇ ਸਾਰਾ ਕੁਝ ਭੇਜੋ ਜੀ। ਰੇਟ ਘਰ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਸਿਰਫ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਅੱਠ ਲੱਖ ਰੁਪਈਆ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਹੋਰ ਵੀ ਘਟਾ ਲਾਂਗੇ ਤੇ ਜਮਾ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਅੱਜ ਵੀਡੀਓ 'ਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਸਸਤਾ ਘਰ ਲੱਭ ਰਹੇ ਹੋ ਤੇ ਤੁਹਾਨੂੰ ਹਾਲੇ ਤੱਕ ਮਿਲਿਆ ਨਹੀਂ ਹੈਗਾ, ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਚੈੱਕ ਕਰੋ ਆਪਣੀ ਤੇ ਵਧੀਆ ਘਰ ਹੈ ਜੀ, ਵਧੀਆ ਕੰਮ ਮਾਲਕ ਨੇ ਕਰਵਾ ਰੱਖਿਆ ਤੇ ਫਰੰਟ ਤੇ ਸੜਕ ਆਪਾਂ ਨੂੰ ਮਿਲ ਜੂਗੀ। ਇੰਨਾ ਵਧੀਆ ਜੀ, ਲੋਕੇਸ਼ਨ ਪੂਰੀ ਵਧੀਆ, ਹੋਰ ਆਪਾਂ ਨੂੰ ਕੀ ਚਾਹੀਦਾ ਜੀ। ਬਾਕੀ ਤੁਹਾਨੂੰ ਘਰ ਆਪਾਂ ਦਿਖਾਉਂਦੇ ਹਾਂ ਜੀ, ਕੱਲਾ ਕੱਲਾ ਕੰਮ ਮਾਲਕ ਨੇ ਜਿੰਨਾ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਪਾਣੀ ਵਾਸਤੇ ਮੋਟਰ ਮਿਲ ਜੂਗੀ, ਰੰਗ ਰੋਗਨ ਦਾ ਸਾਰਾ ਕੰਮ ਕਰਵਾ ਰੱਖਿਆ। ਬਾਕੀ ਜਗ੍ਹਾ ਵਧੀਆ ਮਿਲ ਜੂਗੀ, ਰਸੋਈ ਵਧੀਆ ਬਣੀ ਹੋਈ ਹੈ, ਬਾਥਰੂਮ ਵਗੈਰਾ ਵਧੀਆ ਬਣਿਆ ਹੋਇਆ। ਇੰਨਾ ਕੀ ਚਾਹੀਦਾ ਹੁੰਦਾ ਆਪਾਂ ਨੂੰ, ਹੋਰ ਕੀ ਚਾਹੀਦਾ ਜੀ। ਬਾਕੀ ਤੁਸੀਂ ਦੇਖੋ ਜੀ, ਜੋੜੀਆਂ ਗੇਟ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਸਾਰਾ ਲਾਈਟਿੰਗ ਦਾ ਕੰਮ ਆਪਾਂ ਨੂੰ ਮਿਲੂਗਾ। ਬਾਕੀ ਛੱਤ ਦੀ ਗੱਲ ਕਰੀਏ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਰੰਗ ਰੋਗਨ ਤੁਸੀਂ ਚੈੱਕ ਕਰੋ, ਜਿੰਨਾ ਹੋਇਆ ਵਧੀਆ ਹੀ ਮਾਲਕ ਨੇ ਕਰਵਾਇਆ ਹੋਇਆ। ਬਾਕੀ ਤੁਹਾਨੂੰ ਘਰ ਪਸੰਦ ਆਊਗਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਬਾਕੀ ਮੈਂ ਉਮੀਦ ਕਰਦਾ ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ। ਬਾਕੀ ਰੇਟ ਕਿੰਨਾ ਹੈਗਾ ਜੀ? ਕੁੱਲ ਰੇਟ ਅੱਠ ਲੱਖ ਰੁਪਈਆ ਮਾਲਕ ਨੇ ਦੱਸਿਆਗਾ ਤੇ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਘਟਾ ਦਾਂਗੇ। ਇਸ ਘਰ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਜਿਹਨੂੰ ਵੀ ਘਰ ਪਸੰਦ ਆਉਂਦਾ ਇੱਕ ਵਾਰੀ ਆ ਕੇ ਦੇਖ ਸਕਦਾ ਘਰ ਨੂੰ, ਆ ਕੇ ਦੇਖੋ ਤੇ ਉਹ ਤੋਂ ਬਾਅਦ ਜਦੋਂ ਫਿੱਟ ਬਹਿੰਦਾ ਉਹ ਤੋਂ ਬਾਅਦ ਅੱਗੇ ਦੀ ਗੱਲ ਕਰਾਂਗੇ। ਫਿੱਟ ਨਹੀਂ ਬਹਿੰਦਾ ਇਹੋ ਜਿਹੀ ਗੱਲ ਕੋਈ ਹੋਣੀ ਨਹੀਂ ਜੀ। ਫਿੱਟ ਤੁਹਾਨੂੰ ਸਾਰਿਆਂ ਨੂੰ ਬਹਿ ਜੂਗਾ, ਸਾਰਿਆਂ ਨੂੰ ਪਸੰਦ ਆਊਗਾ। ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਆਇਓ, ਸਾਰੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ, ਸਾਰੀ ਛੱਤ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲੂਗੀ। ਬਾਕੀ ਉੱਤੇ ਪਾਣੀ ਵਾਲੀ ਟੈਂਕੀ ਰੱਖੀ ਹੋਈ ਹੈ, ਵਧੀਆ ਪਾਣੀ ਦਾ ਪ੍ਰਬੰਧ ਹੈ ਜੀ, ਮੋਟਰ ਲੱਗੀ ਹੋਈ ਹੈ, ਮਿੱਠਾ ਪਾਣੀ ਹੈ। ਬਾਕੀ ਛੱਤ ਵਗੈਰਾ ਤੁਸੀਂ ਚੈੱਕ ਕਰੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਤੇ ਉੱਤੇ ਆਪਾਂ ਨੂੰ ਇੱਕ ਚੁਬਾਰਾ ਵੀ ਦੇਖਣ ਨੂੰ ਮਿਲੂ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਤੇ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ ਅੱਜ, ਜਿਹਨੂੰ ਵੀ ਪਸੰਦ ਆਉਂਦਾ ਮਾਲਕ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਜੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਲਾਈਕ ਕਰਦੇ ਰਿਹਾ ਕਰੋ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਬਾਕੀ ਘਰ ਸਾਰਾ ਆਪਾਂ ਦੇਖਾਂਗੇ ਜੀ, ਉੱਪਰ ਦੀ ਵੀਡੀਓ ਫਿਲਹਾਲ ਤੁਸੀਂ ਦੇਖ ਰਹੇ ਹੋ ਤੇ ਗਲੀ ਵਗੈਰਾ ਚੈੱਕ ਕਰੋ ਜੀ। ਦੋਵੇਂ ਸਾਈਡ ਮਾਲਕ ਕਹਿੰਦੇ ਨੇ ਗੇਟ ਮਿਲ ਜਾਣਗੇ ਜੀ। ਫਰੰਟ ਤੇ ਵੀ ਗੇਟ ਹੈ, ਬੈਕ ਸਾਈਡ ਵੀ ਗੇਟ ਹੈ। ਬਾਕੀ ਆਪਾਂ ਵੀਡੀਓ 'ਚ ਸਾਰਾ ਕੁਝ ਦੇਖਦੇ ਚੱਲਦੇ ਹਾਂ ਜੀ। ਬਾਕੀ ਜਮਾ ਸੜਕ ਤੇ ਘਰ ਬਣਿਆ ਹੋਇਆ, ਫਰੰਟ ਪੂਰਾ ਵਧੀਆ ਲੱਗਦਾ ਹੈਗਾ ਤੇ ਮਾਲਕ ਕਹਿੰਦੇ ਨੇ ਵੀ ਸੜਕ ਤੋਂ ਕਾਫੀ ਉੱਚਾ ਚੱਕ ਕੇ ਘਰ ਪਾਇਆ ਹੋਇਆ। ਲਗਭਗ ਮਾਲਕ ਨੇ ਦੱਸਿਆ ਵੀ ਜਿਹੜਾ ਘਰ ਪਾਇਆ ਹੋਇਆ ਇਹ ਇਹ ਸੜਕ ਤੋਂ ਤਿੰਨ ਫੁੱਟ ਦੱਸਦੇ ਨੇ। ਬਾਕੀ ਜ਼ਿਆਦਾ ਟਾਈਮ ਨਹੀਂ ਹੋਇਆ ਘਰ ਬਣੇ ਨੂੰ, ਮਾਲਕ ਕਹਿੰਦੇ ਨੇ ਚਾਰ ਪੰਜ ਸਾਲ ਮਸਾਂ ਹੋਏ ਨੇ ਤੇ ਨਵਾਂ ਹੀ ਹੈ ਜੀ ਘਰ ਤਾਂ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਮੇਰੀ ਭੈਣ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਮੇਰੀ ਮਾਤਾ ਨੂੰ, ਕਿਸੇ ਨੂੰ ਵੀ ਪਸੰਦ ਆਏ ਤਾਂ ਪਿੰਡ ਇਹਨਾਂ ਦਾ ਨੰਗਲਾ ਜੀ। ਨੰਗਲਾ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ, ਤਹਿਸੀਲ ਲਹਿਰਾ ਗਾਗਾ ਲੱਗਦੀ ਹੈ ਤੇ ਜ਼ਿਲ੍ਹਾ ਜਿਹੜਾ ਇਹਨਾਂ ਨੂੰ ਪੈਂਦਾ ਸੰਗਰੂਰ ਹੈ ਜੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਤਹਿਸੀਲ ਲਹਿਰਾ ਗਾਗਾ ਤੇ ਲਹਿਰਾ ਗਾਗੇ ਦੇ ਵਿੱਚ ਪਿੰਡ ਜੀ ਨੰਗਲਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਕੋਈ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਜੂਗਾ ਜੀ। ਬਾਕੀ ਰੰਗ ਦਾ ਕੰਮ ਦੇਖੋ, ਜਿਹੜੇ ਕਮਰੇ ਬਣੇ ਹੋਏ ਨੇ ਉਹ ਚੈੱਕ ਕਰੋ। ਤੇ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਜੀ ਤਾਂ ਇਹਨਾਂ ਨੇ ਫਰਸ਼ ਜਿਹੜਾ ਲਵਾਇਆ ਹੋਇਆ ਉਹ ਆਪਾਂ ਨੂੰ ਸੀਮੈਂਟਡ ਫਰਸ਼ ਮਿਲੂਗਾ ਜੀ, ਕੋਈ ਟਾਈਲਾਂ ਜਾਂ ਪੱਥਰ ਨਹੀਂ ਲੱਗਿਆ ਹੋਇਆ। ਇਨ ਫਿਊਚਰ ਅੱਗੇ ਲਵਾਉਣਾ ਹੋਵੇ ਤਾਂ ਇਹਦੇ ਉੱਤੇ ਹੀ ਜਾਂ ਤਾਂ ਫਲੋਰ ਟਾਈਲਾਂ ਲੱਗ ਜਾਣਗੀਆਂ ਜਾਂ ਇਹਦੇ ਉੱਤੇ ਹੀ ਮਾਰਬਲ ਪੱਥਰ ਲੱਗ ਜੂਗਾ ਜੀ, ਕੋਈ ਇਸ਼ੂ ਵਾਲੀ ਗੱਲ ਨਹੀਂ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ ਜੀ। ਰਸੋਈ ਬਣੀ ਹੋਈ ਹੈ, ਵਧੀਆ ਸੈਲਫ ਮਿਲ ਜੂਗੀ, ਡਬਲ ਸੈਲਫਾਂ ਆਪਾਂ ਨੂੰ ਮਿਲ ਜਾਣਗੀਆਂ। ਸੈਲਫਾਂ ਤੇ ਕੋਈ ਟਾਈਲਾਂ ਤਾਂ ਨਹੀਂ ਲੱਗੀਆਂ ਹੋਈਆਂ ਸੀ, ਪਰ ਸੈਲਫਾਂ ਵਧੀਆ ਬਣੀਆਂ ਹੋਈਆਂ। ਤੇ ਗੱਲਬਾਤ ਹੋ ਰਹੀ ਹੈ ਜੀ, ਸਾਰਾ ਕੁਝ ਤੁਹਾਨੂੰ ਆਪਾਂ ਦੱਸ ਰਹੇ ਹਾਂ। ਕਿਵੇਂ ਦਾ ਲੱਗ ਰਿਹਾ ਜੀ ਘਰ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਤੇ ਆਪਾਂ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਗੱਲ ਕਰ ਹੀ ਲਈ ਸੀਗੀ ਸਾਰੀ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਤੁਸੀਂ ਸਾਰੇ ਨੋਟ ਕਰ ਲਓ, ਨੱਬੇ ਦੋ ਸੌ ਚੁਤਾਲੀ ਪੈਂਤੀ ਨੌ ਸੌ ਬਾਈ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਨੱਬੇ ਦੋ ਸੌ ਚੁਤਾਲੀ ਪੈਂਤੀ ਨੌ ਸੌ ਬਾਈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਸਿੱਧਾ ਡਾਇਰੈਕਟ ਪੁੱਛ ਸਕਦੇ ਹੋ ਜੀ। ਘਰ ਦੀ ਕੋਈ ਗੱਲ ਕਰਨੀ ਹੈ ਖਰੀਦਣ ਬਾਰੇ ਤਾਂ ਤੁਸੀਂ ਮਾਲਕ ਨਾਲ ਗੱਲ ਕਰਨੀ ਹੈ। ਮਾਲਕ ਦਾ ਨੰਬਰ ਨੱਬੇ ਦੋ ਸੌ ਚੁਤਾਲੀ ਪੈਂਤੀ ਨੌ ਸੌ ਬਾਈ ਤੇ ਇਹਨਾਂ ਦਾ ਨਾਮ ਰਣਜੀਤ ਸਿੰਘ ਹੈ ਜੀ, ਜਿਹੜੇ ਮਾਲਕ ਨੇ। ਰਣਜੀਤ ਸਿੰਘ ਜੀ ਦੇ ਨਾਲ ਤੁਹਾਡੀ ਗੱਲ ਹੋ ਜੂਗੀ ਤੇ ਤੁਸੀਂ ਸਿੱਧੀ ਗੱਲ ਕਰ ਲਿਓ ਤੇ ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ, ਸਿੱਧੀ ਮਾਲਕ ਨਾਲ ਗੱਲ ਕਰ ਲਿਓ। ਮਾਲਕ ਨਾਲ ਗੱਲ ਕਰਨ ਤੋਂ ਬਾਅਦ ਜਾ ਕੇ ਦੇਖ ਲਿਓ ਤੇ ਜਾ ਕੇ ਦੇਖਣ ਤੋਂ ਬਾਅਦ ਜਦੋਂ ਪਸੰਦ ਆਵੇ, ਫਿੱਟ ਬੈਠ ਜੇ, ਉਹ ਤੋਂ ਬਾਅਦ ਰੇਟ ਮੁਕਾ ਕੇ ਖਰੀਦ ਸਕਦੇ ਹੋ।
ਬਾਕੀ ਅੱਠ ਲੱਖ ਰੁਪਈਆ ਇਹਨਾਂ ਨੇ ਦੱਸਿਆਗਾ, ਕੋਈ ਜ਼ਿਆਦਾ ਨਹੀਂ ਹੈਗਾ ਜੀ ਰੇਟ, ਬਾਕੀ ਤੁਸੀਂ ਆਪੇ ਗੱਲ ਕਰੋ। ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆਈ ਆ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ ਚੋਂ ਘਰ ਦੀ ਵੀਡੀਓ, ਕੋਠੀ ਦੀ, ਮਕਾਨ ਦੀ, ਹਵੇਲੀ ਦੀ, ਹਰ ਚੀਜ਼ ਦੀ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ, ਜਿਹੜੇ ਜਿਹੜੇ ਏਰੀਆ ਚੋਂ ਜਿੱਥੋਂ ਵੀ ਆਪਣੇ ਕੋਲੇ ਕੁਝ ਵੀ ਪਹੁੰਚਦੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਤੁਹਾਡੇ ਕੋਲੇ ਵੀ ਘਰ ਹੈ ਜੀ, ਕੋਠੀ ਜਾਂ ਮਕਾਨ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਤੇ ਜਾਣਕਾਰੀ ਪੂਰੀ ਦੀ ਪੂਰੀ ਤੇ ਕੁਝ ਕੁ ਫੋਟੋਆਂ ਜੀ। ਆਪਣਾ ਵੱਟਸਅੱਪ ਨੰਬਰ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਜਿਹੜਾ ਆਪਣਾ ਇਹ ਨੰਬਰ ਹੈ ਜੀ ਉੱਤੇ ਵਾਰ-ਵਾਰ ਚੱਲਦਾ ਰਹਿੰਦਾ। ਇਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ, ਕਿਸੇ ਨੇ ਵੇਚਣੀ ਹੈ ਕੋਠੀ, ਘਰ, ਮਕਾਨ ਤਾਂ ਇਸ ਨੰਬਰ ਤੇ ਭੇਜੋ। ਤੁਹਾਡੀ ਵੀਡੀਓ ਦੀ ਮੈਂ ਉਡੀਕ ਕਰਦਾ ਜੀ, ਜਦੋਂ ਵੀ ਵੀਡੀਓ ਬਣਾ ਕੇ ਤੁਸੀਂ ਭੇਜ ਦੋਗੇ ਨਾਲ ਦੀ ਨਾਲ ਆਪਾਂ ਐਡ ਲਗਾ ਦਾਂਗੇ ਜੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀਗਾ, ਕਈ ਵਾਰੀ ਵੀਡੀਓ 'ਚ ਆ ਜਾਂਦਾ ਸੀ। ਕੋਠੀ ਬਾਰੇ ਕੋਈ ਗੱਲ ਕਰਨੀ ਹੈ ਮਾਲਕ ਨਾਲ ਕਰੋ, ਉੱਤੇ ਜਿਹੜਾ ਬਾਰ-ਬਾਰ ਨੰਬਰ ਚੱਲਦਾ ਰਹਿੰਦਾ ਉਹ 'ਤੇ ਤੁਹਾਨੂੰ ਕਿਸੇ ਵੀ ਕੋਠੀ ਦੀ ਕੋਈ ਜਾਣਕਾਰੀ ਨਹੀਂ ਮਿਲਣੀ ਜੀ, ਕਿਉਂਕਿ ਉਹ ਨੰਬਰ ਸਿਰਫ ਐਡ ਭੇਜਣ ਵਾਸਤੇ, ਵੀਡੀਓ ਭੇਜਣ ਵਾਸਤੇ ਹੈ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।